ਜਿੱਦਣ ਮੌਕਾ ਆਇਆ ਚੀਫ ਮਿਨਿਸਟਰ ਦੀ ਗੱਡੀ ਦੀ ਟਿੱਕੀ ਚ ਲੈ ਕੇ ਆਵਾਂਗੇ ਇਹ ਵੀ ਦਮ ਦਾਸ ਜੀ ਅੱਜ ਜੇ ਸਾਡਾ ਕਲੀਨੈਨੂ ਲੱਗ ਇਹ ਤਾਂ ਹੀ ਆਏਗਾ ਇਹਨੂੰ ਟਿੱਕੀ ਚੋਂ ਕੱਢ ਕੇ ਲਿਆਉਂਦੇ ਇਹ ਤਾਂ ਹੀ ਆ ਜਣਾ ਤੁਹਾਡੇ ਸਾਹਮਣੇ ਇਹਨੂੰ ਜੋ ਕੁਝ ਨੇ ਕੀਤਾ ਇਹਨੂੰ ਹਰ ਚੀਜ਼ ਦੀ ਕੀਮਤ ਅਦਾ ਕਰਾਏ ਇਹ ਤੇ ਆ ਕੇ ਮੇਰਾ ਕਹ ਜਿਲੰਧਰ ਦੀ ਇਲੈਕਸ਼ਨ ਚ ਕਹਿੰਦਾ ਸੀ ਮੈਂ ਮੱਜਾ ਲੈ ਕੇ ਉੱਥੇ ਚੱਲੇ ਆ ਤੇ ਮੈਂ ਜਿਲੰਧਰ ਵਾਲਿਆਂ ਨੂੰ ਕਿਹਾ ਮੱਜੇ ਸੁਬੇ ਦੀ ਇਹਨੂੰ ਆਲੇ ਵਾਲੀ ਘਾਟ ਦੇ ਲੈ ਜਾਓ ਕਹਾਂ ਰਾਤ ਨੂੰ ਮਨਜੇ ਤੇ ਆ ਰਹੇ ਹਨ ਜਮੀਨ ਤੇ ਜੋ ਪੰਚਾ ਚੁੱਕੀ ਦਾ ਖੇੜੇ ਕੰਮ ਨਾ ਚੁੱਕੀ। ਉਹ 11 ਤਰੀਕ ਨੂੰ ਮਜੇ ਸਮੇਂ ਤੇ ਇਹਨੂੰ ਲੈ ਚੱਲੋ। ਜਿੱਥੇ ਪਛਾਨ ਦੀ ਲੋੜ ਹੈ ਪੰਜਾਬ ਦੀ। ਸੌਖਾ ਹੋ ਜਾਏ ਤੇ ਇਹਨੂੰ ਵੀ ਸੌਖਾ ਹੁੰਦਾ। ਇਹ ਭਗਵੰਤ ਦੀ ਸਰਕਾਰ ਥੋੜਾ ਚੱਲ ਰਹੀ। ਇਹ ਤੇ ਲਾਰੈਂਸ ਮਿਸ਼ਨ ਹੋਈ ਦੀ ਸਰਕਾਰ ਚੱਲ ਰਹੀ। ਜਿੰਨੇ ਗੈਂਗਸਟਰ ਨੇ ਦਿਨ ਦਿਹਾੜੇ ਫਰੋਤੀਆਂ ਮੰਗਦੇ ਪੁਲਿਸ ਤੇ ਐਸਐਸਪੀ ਨੂੰ ਟੈਲੀਫੋਨ ਕਰੀਦਾ ਕਹਿੰਦਾ ਸਾਰੇ ਕੋ ਬੋਰ ਸੀ ਹੈ ਨਹੀਂ। ਆਪ ਜਿਹਨਾਂ ਬੰਦਿਆਂ ਨੂੰ ਟੈਲੀਫੋਨ ਆਉਂਦੇ ਉਹਨਾਂ ਨੂੰ ਆਪ ਇਹਨਾਂ ਦੇ ਅਫਸਰ ਵੱਡੇ ਕਹਿੰਦੇ ਕਿ ਸਾਡੇ ਕੋਲ ਮੋਰਸ ਨਹੀਂ ਆਪਣਾ ਪ੍ਰਬੰਧ ਆਪੇ ਕਰ ਲੈ। ਅਸੀਂ ਵੇਖ ਹੀ ਰਿਹਾ ਇਹਨਾਂ ਲੋਕਾਂ ਦੇ ਵਿੱਚ ਕੋਈ ਲੀਡਰਸ਼ਿਪ ਕੁਆਲਿਟੀ ਨਹੀਂ। ਆਪ ਕੋੰਤ ਮਾਨਤ ਉਸ ਵੇਖਿਆ ਇਹਦਾ ਕੋਈ ਚਿਹਰਾ ਮੋਹਰਾ ਕੋਈ ਮਿਸਟਰ ਵਾਲਾ ਹੈ। ਇਹਦਾ ਕੋਈ ਕਾਰਨਾਮਾ ਇਹਦੀ ਕੋਈ ਕੋਰਤੂ ਚੀਫ ਮਿਸਟਰ ਵਾਲੀ। ਜਿ세 ਮੁੱਖ ਮੰਤਰੀ ਸਿੱਖ ਸੂਬਾ ਜਿਸ ਮੁੱਖ ਮੰਤਰੀ ਦੇ ਨਾਮ ਵਿੱਚ ਸਿੰਘ ਹਨ ਜਿਹਦੀ ਦਸਤਾਰ ਦੇ ਥੱਲੇ ਕੇਸ ਹਨ। ਉਸ ਕਿਸਮ ਦਾ ਮੁੱਖ ਮੰਤਰੀ ਅਸੀਂ ਆਪਣੇ ਸੂਬੇ ਦੇ ਵਿੱਚ ਫੈਸਲਾ ਇਹੋ ਜਿਹਾ ਲੈ ਲਿਆ ਕਿ ਇਸ ਦਾ ਤੁਹਾਡੇ ਹਲਕੇ ਵਾਲਾ ਤਾਂ ਕਹਿੰਦੇ 2 ਵਜੇ ਸਿਰ ਛੁੱਟ ਲੈਂਦਾ ਮੁੱਖ ਮੰਤਰੀ 6 ਵਜੇ ਛੁੱਟ ਲੈਂਦੇ ਇਸ ਹਲਕੇ ਦਾ ਐਮ ਐਲ ਏ 2 ਵਜੇ ਜਿੱਤਰਾ ਪੋਲਟਰੀ ਫਾਰਮ ਦੇ ਮੁਰਗੇ ਜੋ ਪੀਂਡ ਦੇਈਦੀ ਹੈ ਪੀਂਡ ਘਾਹ ਤੋਂ ਬਗਰੋ ਸਿਰ ਛੁੱਟ ਲੈਂਦੇ ਇਸ ਤਰ੍ਹਾਂ ਇਹਨਾਂ ਦੇ ਐਮ ਐਲ ਏ ਦਾ ਤਾਂ ਤੁਹਾਡੇ ਚੀਫ ਮਿਸਟਰ ਸਾਹਿਬ ਤੇ ਬੰਦਾ ਕੀ ਹੈ ਦਿਨ ਦੇ ਹারে ਚੋਰੀਆਂ ਡਕੇਟੀਆਂ ਹੋ ਰਹੀਆਂ ਹੋਰ ਤਾਂ ਕੋਈ ਚੀਜ਼ ਮਿਲੇ ਨਾ ਮਿਲੇ ਕੁੜੀ ਜ਼ਰੂਰ ਪੰਜਾ ਮਿੰਟਾਂ ਦੇ ਟੈਲੀਫੋਨ ਤੇ ਮਿਲ ਜਾਂਦੀ ਮਿਲਦੀ ਕਿ ਨਹੀਂ ਜੀ ਦੱਸੋ ਨਿਆਣੇ ਵੇਖੋ ਸਾਡੀ ਇੱਕ ਮਾਰਸ਼ਲ ਰੇਸ ਹੈ ਉਹ ਉਸ ਮਾਰਸ਼ਲ ਰੇਸ ਤੇ ਨੌਜਵਾਨਾਂ ਵਾਸਤੇ ਲਾਤ ਇਹੋ ਜੇ ਬਣਾ ਦਿੱਤੇ ਜਾਂ ਤੇ ਬਾਹਰਲੇ ਮੁੜ ਕੇ ਚਲੇ ਜਿਹੜੇ ਇੱਥੇ ਰਹਿ ਕੇ ਮਜਬੂਰੀ ਨਾਲ ਜਿਨ੍ਹਾਂ ਦੇ ਮਾਪਿਆਂ ਕੋ ਪੈਸੇ ਨਹੀਂ ਬਚਿਆ ਨੂੰ ਬਾਹਰ ਕੱਢ ਲੰਗੇ ਉਹ ਸਾਰੇ ਨਸ਼ੇ ਦਾ ਸ਼ਿਕਾਰ ਕਰਦੇ ਵੇਖੋ ਤੁਹਾਡੀ ਕਿਹੋ ਜੀ ਇਹ ਸਾਡੀ ਕੌਮ ਹੈ ਲੋਕ ਕਲਕੱਤਰਾ ਆਉਂਦੇ ਸੀ ਇਹਨਾਂ ਨਾਲ ਟਕਰ ਲੈਣ ਤੋਂ ਪਜਦੇ ਅੱਜ ਵੇਖੋ ਹਾਲਾਤ ਕੀ ਪਿਛਲੇ ਇੱਕ ਹਫਤੇ ਚ ਅਖਬਾਰਾਂ ਦੀ ਖਬਰ ਰੇ 15 ਨੌਜਵਾਨ ਬੱਚੇ ਜਿਹੜੇ ਪੰਜਾਬ ਦੇ ওভারਡੋਜ਼ ਦਾ ਮਾਰੇ ਗਏ 15 ਬੱਚੇ ਆ ਸਾਰੀਆਂ ਅਖਬਾਰਾਂ ਦੀਆਂ ਤਸਵੀਰਾਂ ਤੇ ਤੁਸੀਂ ਰੋਜ਼ ਹੀ ਵੇਖਦੇ ਹੋ ਆਪਣਾ ਹਾਲ ਕੀ ਹੈ ਕੋਈ ਇਹੋ ਜਿਹਾ ਘਰ ਹੈ ਜਿਹੜਾ ਬਚਿਆ ਹੋਏ ਹੈ ਝੰਡਾ ਤਾਂ ਕੋਈ ਕਿ ਇਸ ਸਿਨਿਓਰੀ ਕੋਈ ਕਿਸੇ ਨੂੰ ਇਨਸਾਫ ਨਹੀਂ ਮਿਲ ਰਿਹਾ ਇਹ ਭਗਵੰਤ ਦੀ ਸਰਕਾਰ ਥੋੜਾ ਚੱਲ ਰਹੀ ਇਹ ਤੇ ਲਾਰੈਂਸ ਮਿਸ਼ਨ ਹੋਈ ਦੀ ਸਰਕਾਰ ਚੱਲ ਰਹੀ ਜਿੰਨੇ ਗੈਂਗਸਟਰ ਨੇ ਦਿਨ ਦਿਹਾੜੇ ਫਰੂਤੀਆਂ ਮੰਗਦੇ ਪੁਲਿਸ ਦੇ ਐਸਐਸਪੀ ਨੂੰ ਟੈਲੀਫੋਨ ਕਰੀਦਾ ਕਹਿੰਦਾ ਸਾਰੇ ਕੋ ਬੋਰਸ ਹੀ ਹੈ ਨਹੀਂ ਆਪ ਜਿਹਨਾਂ ਬੰਦਿਆਂ ਨੂੰ ਟੈਲੀਫੋਨ ਆਂਦੇ ਉਹਨਾਂ ਨੂੰ ਆਪ ਇਹਨਾਂ ਦੇ ਅਫਸਰ ਵੱਡੇ ਕਹਿੰਦੇ ਕਿ ਸਾਡੇ ਕੋ ਬੋਰਸ ਹੈ ਨਹੀਂ ਆਪਣਾ ਪ੍ਰਬੰਧ ਆਪੇ ਕਰ ਲੈ ਅੰਕੇ ਰੋਜ਼ੇ ਜੀਣਾ ਵੇਖਦੇ ਅਫਸਰ ਖੁਦ ਕਹਿੰਦੇ ਕਿ ਯਾਰ ਆਪਣੀ ਗੱਲ ਆਪੇ ਨੇ ਵੇਲ ਲਓ ਸਾਡੇ ਕੋਲ ਕੋਈ ਹੱਲ ਨਹੀਂ ਚੱਲ ਰਿਹਾ ਇਹ ਦਿਹਾੜੇ ਕਰੀ ਉਹ ਸਹੀ ਹੈ ਕਿ ਨਹੀਂ ਤੇ ਦੱਸੋ ਤੁਸੀਂ ਇੱਥੇ ਬਿਠੇ ਸਾਰੇ ਪਿੰਡਾਂ ਨੂੰ ਪਤਾ ਹੈ ਕਿਸੇ ਇੱਕ ਸੜਕ ਤੇ ਲੋਕ ਨਹੀਂ ਪਈ ਕਿਸੇ ਪਿੰਡ 'ਚ ਕੋਈ ਬਖਾਸ ਨਹੀਂ ਕਿਸੇ ਹਸਪਤਾਲ 'ਚ ਸਟਾਫ ਨਹੀਂ ਕਿਸੇ 'ਚ ਡਾਕਟਰ ਨਹੀਂ ਕਿਸੇ ਨਰਸ ਨਹੀਂ ਕਿਸੇ ਦਵਾਈ ਨਹੀਂ ਸਾਰਾ ਕੁਝ ਫਤਫੇ ਸਰਕਾਰੀ ਮੁਲਾਜ਼ਮਾਂ ਨੂੰ ਖਾਮਾਂ ਨਹੀਂ ਪੈਂਦੀਆਂ ਪੈਨਸ਼ਨਰਾਂ ਨੂੰ ਪੈਨਸ਼ਨ ਨਹੀਂ ਮਿਲਦੀ ਜਿਹੜੂ ਸਾਹਾ ਮੁਸਕਿੜਾ ਰਹੇ ਅਕੱਜੀ ਤੁਸੀਂ ਮੈਨੂੰ ਦੱਸੋ ਸਰਦਾਰ ਜੀ ਅਜੇ ਤੱਕ ਤੁਸੀਂ ਦੇਖਿਆ ਕਿ ਕੋਈ ਮੁੱਖ ਮੰਤਰੀ ਆਪਣੇ ਸਿਰ ਦੇ ਵਿੱਚ ਆਪ ਹੀ ਇੱਕ ਝੂਠੀ ਬੋਤਲ ਜਿਹੜੀ ਆਪਣੇ ਸਿਰ ਤੇ ਪਾ ਲਵੇ ਦੇਖਿਆ ਹੀ ਤੁਹਾਨੂੰ ਜੁੜ ਕੇ ਮੇਰੇ ਖਿਲਾਫ ਹੁੰਦੇ ਉਹ ਵਧੀਆ ਸੁਣਨ ਨੂੰ ਬੜਾ ਮਜਾ ਆਉਂਦਾ ਪਰ ਗੁੱਸਾ ਵੀ ਬੜਾ ਆਉਂਦਾ ਜਾਂਦਾ ਚੁਟਕਲੇ ਸੁਣਨ ਨੂੰ ਚਲੋ ਉਹ ਛੱਡਣਾ ਉਹਦੇ ਚੁਟਕਲਿਆਂ ਨੂੰ ਉਹ ਤੇ ਜਿੱਦਣ ਕਰਪੂ ਆਏ ਤੇਰ ਤੱਕ ਦੱਸੂ ਆਈ ਜਣ ਜਿੱਦਣ ਮੌਕਾ ਆਇਆ ਤੇ ਜੀ ਮਿਸਟਰ ਦੀ ਗੱਡੀ ਦੀ ਡਿੱਕੀ ਚ ਲੈ ਕੇ ਆਵਾਂਗੇ ਇਹ ਵੀ ਦਮ ਦੱਸਦੇ ਅਜੇ ਸਾਡਾ ਕਲੀਨਾਇਰ ਨੂੰ ਲੱਗਾ ਇਹ ਤਾਂ ਹੀ ਆਏਗਾ ਇਹਨੂੰ ਡਿੱਕੀ ਚੋਂ ਕੱਢ ਲਿਆ ਇਹ ਤਾਂ ਹੀ ਆ ਜਣਾ ਤੁਹਾਡੇ ਸਾਹਮਣੇ ਇਹਨੂੰ ਜੋ ਕੁਝ ਨੇ ਕੀਤਾ ਇਹਨੂੰ ਹਰ ਚੀਜ਼ ਦੀ ਕੀਮਤ ਅਦਾ ਕਰਨੀ ਸੋ ਪੰਜਾਬ ਨੂੰ ਅੱਜ ਬਚਾਉਣ ਦਾ ਮੌਕਾ ਹੈ ਆਪਣੀ ਉੱਤੇ ਵੱਲੋਂ ਵੀ ਰਗੜਾ ਪੈਂਦ ਰਿਹਾ ਸਾਨੂੰ ਪਾਜ ਪਾਈਆਂ ਵੱਧ ਮਿਲ ਰਿਹਾ ਹੈ ਜੀ ਇਸ ਗੱਲ ਤੇ ਮੁਬਾਰਕ ਦੇਣਾ ਚਾਹੁੰਦਾ ਕਿ ਤਗੜੇ ਹੋ ਕੇ ਪੰਜਾਬੀਆਂ ਇਹਨਾਂ ਦਾ ਖਾਤਾ ਨਹੀਂ ਖੁੱਲਣ ਦਿੱਤਾ ਭੱਗ ਪਈਆ ਬੜਾ ਜ਼ੋਰ ਲਾਇਆ ਬੜੇ ਪੈਸੇ ਵੰਡੇ ਹਰ ਬੂਥ ਲਾਉਣ ਦਾ 5000 ਰੁਪਿਆ ਦਿੱਤਾ ਗਿਆ ਕਿ ਬੂਥ ਹੀ ਲਾ ਦੂ 5 ਬੂਥਾਂ ਹੀ ਭਾਜ ਰੁਪਿਆ 5000 ਦਾ ਕਿਉਂਕਿ ਆ ਕਿ ਨਹੀਂ ਇੱਥੇ ਸਾਰੇ ਇੱਥੇ ਵੀ ਆਇਆ ਹੋਣਾ ਕਿ ਲਾਇਆ ਬੂਥ ਤੇ ਕਹਿੰਦੇ ਇੱਥੇ ਲੱਗਾ ਹੋਣਾ আচ্ছা ਇਹਦੇ 5000 ਲੈਣ ਵਾਲੀ ਇਹ ਸਾਰੀਆਂ ਪਿੰਡਾਂ ਦੇ ਇਹੀ ਹਾਲ ਸ ਪੰਜ ਪੰਜ ਵੋਟਰ ਆਣ ਲਿਖੀ ਕਿਤੇ ਚਾਰ ਕਿਤੇ ਪੰਜ ਕਿਤੇ ਸੱਤ ਸ਼ਹਿਰਾਂ ਵਾਲੇ ਜ਼ਰੂਰ ਹੈ ਇਹਨਾਂ ਨੇ ਵੋਟਾਂ ਧਰਮ ਦੇ ਨਾਂ ਦੀਆਂ ਲਈਆਂ ਤੇ ਜਿਸ ਨਾਂ ਦੀਆਂ ਲਈਆਂ ਉਥੋਂ ਹੀ ਇਲੈਕਸ਼ਨ ਆ ਰਹੇ ਅਯੋਧਿਆ ਦੇ ਵਿੱਚੋਂ ਜਿਸ ਨਾਂ ਦੀਆਂ ਲਈਆਂ ਉਸ ਉਸ ਸੀਟ ਤੋਂ ਇਹ ਇਲੈਕਸ਼ਨ ਆ ਰਹੇ ਤੇ ਜੇ ਇਹ ਇਹ ਤੁਹਾਡੀ ਪ੍ਰੈਸ ਦਾ ਅਖਬਾਰਾਂ ਦਾ ਝੂਠਾ ਚਰਚਾ ਨਾ ਹੋਗਾ ਤੇ ਮੋਦੀ ਨੇ 200 ਸੀਟ ਨਹੀਂ ਸੀ ਜਿੱਪੜੀ ਇਹ ਸਰਕਾਰੀ ਅਖਬਾਰਾਂ ਦੇ ਝੂਠੇ ਪ੍ਰੋਪਾਗੈਂਡ ਦੇ ਬਣਾਤੀ ਕੇ ਦਾ ਬਦਲ ਹੀ ਕੋਈ ਨਹੀਂ ਚਾਰ ਸੌ ਪਾਰ ਟੱਪ ਚੱਲੇ ਸੀ 400 ਪਾਰ ਟੱਪ ਚੱਲੇ 200 ਚੜ ਗਏ ਤੇ ਹ ਕੋਈ ਗੱਲ ਨਹੀਂ ਅਗਲੀ ਵਾਰ ਸੇ ਇਹ ਸਰਕਾਰ ਵੀ ਬਹੁਤਾਂ ਲੰਮਾ ਰਸਾ ਨਹੀਂ ਕੱਟਣੀ ਨਾ ਮੋਦੀ ਵਾਲੀ ਤੇ ਆ ਥੱਲੇ ਵਾਲੀ ਤੇ ਉੱਪਰ ਹੀ ਇਕ ਇਹਨਾਂ ਨੇ ਬਰੂਤੇ ਵਿੱਚ ਉਹ ਤੇ ਦਿਲ ਮੋਕ ਗਿਆ ਇਹਦੇ ਆ ਕੇ ਮੇਰਾ ਖਿਆਲ ਜਿਲੰਧਰ ਦੀ ਇਲੈਕਸ਼ਨ ਸੀ ਕਿੰਦਾ ਸੀ ਮੈਂ ਮੰਜਾ ਲੈ ਕੇ ਉੱਥੇ ਚੱਲੇ ਆ ਆਪਣਾ ਤੇ ਮੈਂ ਜਲੰਧਰ ਵਾਲਿਆਂ ਨੂੰ ਕਿਹਾ ਮੰਜੇ ਸਮੇਤ ਇਹਨੂੰ ਆਲੇ ਵਾਲੀ ਤਾਂ ਦੇ ਲੈ ਜਾਓ ਕਹਿ ਰਿਹਾ ਮੰਜੇ ਤੇ ਆ ਰਹੇ ਹਨ ਜਮੀਨ ਦੇ ਵਿੱਚ ਜੋ ਮੰਜਾ ਚੁੱਕੀ ਦਾ ਕਿਹੜੇ ਕੰਮ ਨਾਲ ਚੁੱਕੀ ਹੈ ਉਹ 11 ਤਰੀਕ ਨੂੰ ਮੰਜੇ ਸਮੇਤ ਇਹਨੂੰ ਲੈ ਚੱਲੋ ਜਿੱਥੇ ਪਛਾਣ ਦੀ ਲੋੜ ਹੈ ਪੰਜਾਬ ਦੀ ਸੌਖਾ ਹੋ ਜਾਏ ਤੇ ਇਹਨੂੰ ਵੀ ਸੌਖਾ ਕਰ। ਤੋਂ ਇੰਨਾ ਹੀ ਕੀਤਾ ਹੋਇਆ ਮੈਂ ਤੁਹਾਡਾ ਮਸ਼ਹੂਰ ਹਾਂ ਉਹ ਤਾਂ ਵਕਤ ਮੈਂ ਤੁਹਾਡੇ ਨਾਲ ਗਾਣਾ ਨਹੀਂ ਨੇ ਵਿੱਚ ਇੱਕ ਦਿਨ ਮੈਂ ਸ੍ਰੀ ਹਰਿਦਪੁਰ ਅਸੈਂਬਲੀ ਹਾਲ ਕੀ ਨੂੰ ਦੇ ਰਿਆ ਤੇ ਸਾਡੇ ਸਾਥੀ ਬੜੇ ਲੇਕੇ ਰਿਟਾਇਰਡ ਪ੍ਰਿੰਸੀਪਲ ਸਾਸੁਰੱਖਣ ਸਿੰਘ ਪਿੰਡ ਪਤਨ ਵਾਲੇ ਸੇਵਾਦਾਰ ਨੇ ਕਿਹਾ ਸੀ ਜੇ ਤਕੜੇ ਹੋ ਕੇ ਨਾ ਦੇ ਨਾਲ ਲੱਗੋ ਮਦਦ ਇਹਨਾਂ ਦੀ ਕਰੋ ਇੱਕ ਦਿਨ ਮਹੀਨੇ ਦੇ ਵਿੱਚ ਮੈਂ ਖੁਦ ਆਇਆ ਕਰਾਂਗਾ